ਵਾਲੀ ਹੈ।
ਤੂੰਬਾ ਵੱਜਦਾ ਜਾਨ ਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜਾ। ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, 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 ਤੁੰਬਾ। ਕੱਦੂ ਵਾਲਾ ਸੱਚ ਬੋਲਦਾ, ਕੱਦੂ ਲੈ ਐਡਾ ਕੱਦੂ ਲੈ ਗਈ, ਲੈ ਗਈ, ਕੱਦੂ ਐਡਾ ਐਡਾ ਲੈ ਗਈ, ਲੈ ਗਈ, ਆ ਜਾਂਦੀ, ਆ ਜਾਂਦੀ, ਆ ਜਾਂਦੀ, ਲੈ ਗਈ ਐਡਾ ਕੱਦੂ ਐਡਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਪਾਰਕ ਐਵਨਿਊ ਕਲੋਨੀ ਵਿੱਚ ਰਹਿ ਰਹੇ ਸਾਰੇ ਕਲੋਨੀ ਨਿਵਾਸੀ ਇੱਕ ਦੂਜੇ ਦੇ ਸੱਭਿਆਚਾਰ, ਤਿਉਹਾਰ ਤੇ ਗੁਰਪੁਰਬਾਂ ਨੂੰ ਮਿਲ ਜੁਲ ਕੇ ਤੇ ਸਾਂਝੇ ਰੂਪ ਵਿੱਚ ਮਨਾਉਂਦੇ ਆ ਰਹੇ ਹਨ ਤੇ ਹੁਣ ਉਹਨਾਂ ਨੇ ਤੀਆਂ ਦਾ ਤਿਉਹਾਰ ਵੀ ਉਸੇ ਰਵਾਇਤ ਨੂੰ ਕਾਇਮ ਰੱਖਦਿਆਂ ਮਨਾਇਆ ਤੇ ਕਲੋਨੀ ਦੀਆਂ ਔਰਤਾਂ ਲਈ ਇਸ ਬਾਰੇ ਵਿਸ਼ੇਸ਼ ਪ੍ਰਬੰਧ ਕਰਕੇ ਦਿੱਤੇ। ਇੱਥੇ ਕਲੋਨੀ ਵਾਸੀ 5 ਸਾਲ ਤੱਕ ਦੀਆਂ ਕੁੜੀਆਂ ਤੋਂ ਲੈ ਕੇ 80 ਸਾਲ ਤੱਕ ਦੀਆਂ ਔਰਤਾਂ ਨੇ ਦੇਰ ਰਾਤ ਤੱਕ ਮਨ ਦੇ ਵਲਵਲਿਆਂ ਨੂੰ ਗਿੱਧੇ ਵਿੱਚ ਬੋਲੀਆਂ ਪਾ ਕੇ, ਨੱਚ ਟੱਪ ਕੇ ਪ੍ਰਗਟਾਇਆ ਤੇ ਪੁਰਾਤਨ ਤੀਆਂ ਯਾਦ ਕਰਵਾ ਦਿੱਤੀਆਂ। ਇੱਥੇ ਔਰਤਾਂ ਲਈ ਪੀਂਘਾਂ, ਖਾਣ ਪੀਣ ਦੀਆਂ ਸਟਾਲਾਂ, ਖਾਸ ਕਰਕੇ ਜਲੇਬੀਆਂ ਤੇ ਪਕੌੜਿਆਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਆਓ ਤੁਹਾਨੂੰ ਵਿਖਾਉਣੇ ਆ ਉੱਥੋਂ ਦੀਆਂ ਤੀਆਂ ਤੇ ਨਾਲ ਗੱਲ ਕਰਾਂਗੇ ਪ੍ਰਬੰਧਕਾਂ ਨਾਲ।
ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਬਣਾ ਕੇ ਆ, ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ। ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ,
ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ।
ਜੇ ਤੂੰ ਰਹਿਣਾ ਤੂੰ ਸ਼ਰਾਬੀ ਘਰ ਨੂੰ ਨਾ ਤੂੰ ਕੁੰਡਾ ਸਾਧਨੀ ਹੋ ਜੂਗੀ।
ਤੈਨੂੰ ਕਰ ਦੂੰ ਰੰਡਾ ਸਾਧਨੀ ਹੋ ਜੂਗੀ, ਤੈਨੂੰ ਕਰ ਦੂੰ ਰੰਡਾ ਸਾਧਨੀ ਹੋ ਜੂਗੀ,
ਤੈਨੂੰ ਕਰ ਦੂੰ ਰੰਡਾ ਸਾਧਨੀ ਹੋ ਜੂਗੀ,
ਤੈਨੂੰ ਕਰ ਦੂੰ ਰੰਡਾ ਸਾਧਨੀ ਹੋ ਜੂਗੀ,
ਕਰ ਦੂੰ ਰੰਡਾ ਸਾਧਨੀ ਹੋ ਜੂਗੀ। ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ
ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਤੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ
ਤੇਰੇ ਤੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਤੇ ਮੈਂ ਮਰ ਗਿਆ
ਆ ਨੀ ਸਨਖੀਏ ਨੂੰ ਸੱਸ ਨੱਚੀਏ, ਆ ਨੀ ਸਨਖੀਏ ਨੂੰ ਸੱਸ ਨੱਚੀਏ, ਆ ਨੀ ਸਨਖੀਏ ਨੂੰ ਸੱਸ ਨੱਚੀਏ, ਸਨਖੀਏ ਨੂੰ ਸੱਸ ਨੱਚੀਏ, ਆ ਨੀ ਸਨਖੀਏ ਨੂੰ ਸੱਸ ਨੱਚੀਏ। ਅੱਜ ਨੱਚ ਲੈ ਸਵੇਰੇ।
ਟੁੱਟੀ ਚੂੜੀ ਤੇ ਵੰਡਣ ਪਿੱਛੇ ਲੜ ਪਏ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ, ਤੇਰੀ ਮਾਂ ਦੇ ਦੋਵੇਂ ਲੜ ਪਏ ਵੇ, ਤੇਰੀ ਮਾਂ ਦੇ ਰੋਲਾ ਦੋਵੇਂ ਲੜ ਪਏ ਵੇ, ਤੇਰੀ ਮਾਂ ਦੇ ਰੋਲਾ ਲੜ ਕੇ। ਤੇਰੀ ਮਾਂ ਤੇ ਰੰਗੀਨ ਬੰਦਾ ਖੜ ਕੇ, ਤੇਰੀ ਮਾਂ ਤੇ ਤਾਣ ਦਿਆ ਬੱਦਲਾਂ ਚੋਂ ਰਿਮ ਝਿਮ ਲਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ,
ਤਾਣ ਛਤਰੀ ਵੇ ਜਿਹੜੀ ਲੰਡਨੋਂ
ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ
ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ।
ਮੰਗਾਈ ਆ, ਕਾਲਾ ਮਿਸ਼ਰੀ ਵੇ ਜਿਹੜੀ ਮੰਗਣ ਤੇ ਆਈ ਆ,
ਕਾਲਾ ਮਿਸ਼ਰੀ ਵੇ ਜਿਹੜੀ ਮੰਗਣ ਤੇ ਆਈ ਆ, ਕਾਲਾ ਮਿਸ਼ਰੀ ਵੇ ਜਿਹੜੀ ਮੰਗਣ ਤੇ ਆਈ ਆ।
ਨੱਚਣਾ ਬਥੇਰਾ ਜਾਣਦੀ, ਨੱਚਣ ਦਿੰਦੇ ਨਾ ਮੁੰਡੇ ਦਾ ਡੈਡੀ। ਨੱਚਣਾ ਬਥੇਰਾ ਜਾਣਦੀ, ਨੱਚਣ ਦੇਵੇ ਨਾ ਮੁੰਡੇ ਦਾ ਡੈਡੀ। ਨੱਚਣਾ ਬਥੇਰਾ ਜਾਣਦੀ, ਨੱਚਣ ਦੇਵੇ ਨਾ ਮੁੰਡੇ ਦਾ ਬਾਪੂ। ਨੇ ਪੂਰੀ ਨੱਚਦੀ ਕਾ ਕੋਨੀ, ਕੀ ਮਾਲਕ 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 ਨੇ ਪੂਰੀ। ਆਉਣ ਜਾਣ ਨੂੰ ਨਾ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਰਾਜੂ ਨੂੰ, ਮਾੜਾ ਖਾਣਾ ਚੋਰੀ, ਚੱਕ ਲੋ ਰਾਜੂ ਨੂੰ, ਮਾੜਾ ਖਾਣਾ ਚੋਰੀ, ਚੱਕ ਲੋ ਰਾਜੂ ਨੂੰ। ਸਾਡੀ ਕਾਲ ਰਾਜੂ ਚੱਕ ਕੇ ਹੋ ਜਾਣਾ, ਜਿਹੜਾ ਸਾਡੀ ਭੈਣ ਕੱਢ ਲੂ ਹੋ ਜਾਣਾ, ਜਿਹੜਾ ਸਾਡੀ।
ਘੋੜਾ ਆਣ ਕੁੱਟੀ ਦਾ, ਘੋੜਾ ਪਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ
ਥਾਣੇਦਾਰ ਕੁੱਟੀ ਦਾ,
ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਝੂਟ ਲੋ ਸਈਆ ਨੀ ਰਾਂਝਾ ਪੀਂਘ ਦਾ ਹਲਾਰਾ, ਝੂਟ ਲੋ ਸਈਆ ਨੀ ਰਾਂਝਾ ਪੀਂਘ ਦਾ ਹਲਾਰਾ, ਝੂਟ ਲੋ ਸਈਆ ਨੀ ਰਾਂਝਾ ਪੀਂਘ ਦਾ ਹਲਾਰਾ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ, ਜੈ ਵੱਡੀ ਦਾ ਕਲਸ਼ਣਾ ਕੋਠੇ ਚੜ੍ਹ ਚੜ੍ਹ ਵੇਖੇ, ਜੈ ਵੱਡੀ ਦਾ ਕਲਸ਼ਣਾ ਕੋਠੇ ਚੜ੍ਹ ਚੜ੍ਹ ਵੇਖੇ ਨੀ, ਜੈ ਵੱਡੀ ਦਾ ਕਲਸ਼ਣਾ ਕੋਠੇ ਚੜ੍ਹ ਚੜ੍ਹ ਵੇਖੇ ਨੀ, ਜੈ ਵੱਡੀ ਦਾ ਕਲਸ਼ਣਾ ਕੋਠੇ ਚੜ੍ਹ ਚੜ੍ਹ ਵੇਖੇ,
ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਵੇਖੇ,
ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਵੇਖੇ, ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਵੇਖੇ, ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਵੇਖੇ।
ਆਉਣ ਨੇਰੀਆਂ ਕਦੇ ਜਾਣ ਨੇਰੀਆਂ,
ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਕੱਦੂ ਲੈ ਨੀ ਮਕੌੜੇ ਵਾਲੀ, ਕੱਦੂ ਵਾਲਾ ਸੱਚ ਬੋਲਦਾ, ਕੱਦੂ ਲੈ ਐਡਾ ਕੱਦੂ ਲੈ ਗਈ, ਲੈ ਗਈ, ਕੱਦੂ ਐਡਾ ਐਡਾ ਲੈ ਗਈ, ਲੈ ਗਈ, ਆ ਜਾਂਦੀ, ਆ ਜਾਂਦੀ, ਆ ਜਾਂਦੀ, ਲੈ ਗਈ, ਐਡਾ ਕੱਦੂ, ਐਡਾ ਕੱਦੂ, ਐਡਾ ਕੱਦੂ।
ਆਟਾ ਲਈ ਫਿਰੇ ਕਰਨੀ, ਕਰ ਆਟਾ ਲਈ ਫਿਰੇ ਕਰਨੀ, ਕਰ ਆਟਾ ਲਈ ਫਿਰੇ ਕਰਨੀ।
ਤੇਰਿਆਂ ਨੇ ਅੱਡ ਕਰ ਦਿੱਤਾ ਫੇਰ ਕਦੇ ਤੇ ਆਟਾ ਵੇ, ਕੌਣ ਲੜੇ, ਕੌਣ ਪਟਾਵੇ ਚਾਟਾ ਵੇ, ਕੌਣ ਲੜੇ, ਕੌਣ ਪਟਾਵੇ ਚਾਟਾ ਵੇ, ਕੌਣ ਲੜੇ, ਕੌਣ ਪਟਾਵੇ ਚਾਟਾ ਵੇ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਡੀ ਦਾ ਕਲਸ਼ਣਾ ਰੂੜੀ ਚੜ੍ਹ ਚੜ੍ਹ ਵੇਖੇ, ਰੂੜੀ ਚੜ੍ਹ ਚੜ੍ਹ ਵੇਖੇ, ਜੈ ਵੱਡੀ ਦਾ ਕਲਸ਼ਣਾ ਰੂੜੀ ਚੜ੍ਹ ਵੇਖੇ।
ਆਪਾਂ ਦੋਵਾਂ ਨੱਚਣਾ ਗਿੱਧੇ ਦੇ, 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 ਆਪਾਂ।
ਆ ਨੀ ਸਹੁਰੇ ਦੀ ਜਾਈਏ ਬਣ ਕੇ ਪਰਾਉਣੀ ਆ, ਨੀ ਸਹੁਰੇ ਦੀ ਜਾਈਏ ਬਣ ਕੇ ਪਰਾਉਣੀ ਆ, ਨੀ ਸਹੁਰੇ ਦੀ। ਲੰਬਰਦਾਰਾਂ ਦੇ ਦਰਵਾਜ਼ੇ ਦੁੰਬਾ ਜੋਰ ਪਿੱਟੀ ਦਾ, ਲੰਬਰਦਾਰਾਂ ਦੇ ਦਰਵਾਜ਼ੇ ਦੁੰਬਾ ਜੋਰ ਪਿੱਟੀ ਦਾ, ਲੰਬਰਦਾਰਾਂ ਦੇ ਦਰਵਾਜ਼ੇ।
ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, ਆਏ ਤੁੰਬਾ, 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 ਤੁੰਬਾ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ। ਤੁੰਬਾ ਵੱਜਦਾ ਜਾਨ ਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜਾਨ ਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜਾਨ ਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜਾਨ ਵਿੱਚ ਵੇੜੇ, ਤੁੰਬਾ ਵੱਜਦਾ ਜਾਨ ਮਾਂ ਵਿੱਚ ਵੇੜੇ, ਵਿੱਚ ਵੇੜੇ ਤੁੰਬਾ।
ਅਸੀਂ ਪਾਰਕ ਐਵਨਿਊ ਕਲੋਨੀ ਦੇ ਨਿਵਾਸੀ ਸਾਰੇ ਧਰਮਾਂ ਦੇ ਹਰ ਫੰਕਸ਼ਨ ਦੇ ਵਿੱਚ ਇਕੱਠੇ ਹੋ ਕੇ ਵੱਧ ਤੋਂ ਵੱਧ ਹਿੱਸਾ ਪਾ ਕੇ ਤਨ ਮਨ ਧਨ ਦੇ ਨਾਲ ਕੋਈ ਵੀ ਫੰਕਸ਼ਨ ਹੋਵੇ, ਪੂਰਾ ਵੱਧ ਚੜ੍ਹ ਕੇ ਹਿੱਸਾ ਪਾ ਕੇ ਜ਼ੋਰ ਦੇ ਨਾਲ ਇਕੱਠੇ ਹੋ ਕੇ ਅਸੀਂ ਕੋਸ਼ਿਸ਼ ਇਹ ਕਰਦੇ ਹੁੰਦੇ ਹਾਂ ਕਿ ਗੇਟ ਤੋਂ ਅੰਦਰ ਇੱਕ ਕਲੋਨੀ ਨਹੀਂ, ਸਾਡਾ ਇੱਕ ਪਰਿਵਾਰ ਹੈ। ਗੇਟੋਂ ਅੰਦਰ ਅਸੀਂ ਇੱਕ ਪਰਿਵਾਰ ਸਮਝ ਕੇ ਸਾਰਾ ਆਪਦਾ ਹਰ ਫੰਕਸ਼ਨ ਮਨਾਉਂਦੇ ਹਾਂ। ਜਿਵੇਂ ਅੱਜ ਅਸੀਂ ਤੀਆਂ ਦਾ ਫੰਕਸ਼ਨ ਦਿੱਤਾ ਹੈ, ਛੋਟੇ 6 ਸਾਲ 7 ਸਾਲ ਤੋਂ ਬੱਚੀਆਂ ਤੋਂ ਲੈ ਕੇ 70, 75, 80, 90, 85 ਸਾਲ ਦੀਆਂ ਲੇਡੀਜ਼ ਮਾਤਾ ਜੀ ਹੋਣੀ ਬੈਠੇ ਹੈ, ਪੂਰੇ ਆਪਦੇ ਦਿਲ ਦੇ ਵਲਵਲੇ ਕੱਢ ਕੱਢ ਕੇ ਖੁਸ਼ੀਆਂ ਮਨਾ ਰਹੇ ਹੈ। ਇਹੋ ਜਿਹੀਆਂ ਖੁਸ਼ੀਆਂ ਸਾਨੂੰ ਸਾਰੀਆਂ ਕਲੋਨੀਆਂ ਦੇ ਵਿੱਚ ਮਨਾਉਣੀਆਂ ਚਾਹੀਦੀਆਂ ਤਾਂ ਕਿ ਜਿਹੜੇ ਸਾਡੇ ਛੋਟੇ ਬੱਚੇ ਹੈ ਉਹਨਾਂ ਨੂੰ ਸਾਡੇ ਵਿਰਸੇ ਦਾ ਭੁੱਲ ਨਾ ਜਾਣ, ਉਹਨਾਂ ਨੂੰ ਪਤਾ ਲੱਗਦਾ ਰਹੇ। ਜਿਵੇਂ ਬਲਦ ਗੱਡੀਆਂ ਸਾਰਾ ਕੁਝ ਅਸੀਂ ਭੁੱਲਦੇ ਜਾਂਦੇ ਹਾਂ। ਸਾਡੀ ਭਾਵਨਾ ਦਿਲ ਦੀ ਇਹ ਹੈ, ਅਸੀਂ ਸੋਚ ਇਸ ਨਾਲ ਚੱਲੇ ਹਾਂ ਵੀ ਸਾਡੇ ਬੱਚਿਆਂ ਨੂੰ ਇਹ ਸਾਡਾ ਵਿਰਸਾ ਯਾਦ ਰਹੇ। ਤੁਸੀਂ ਦੇਖ ਰਹੇ ਹੋ ਪਿੱਛੇ ਪੀਂਘਾਂ ਵੀ ਲਾਈਆਂ ਹੈ। ਇੱਥੇ ਸਾਡੇ ਕੋਲੇ ਪਾਰਕ ਦੇ ਵਿੱਚ ਦਰਖਤ ਪੌਦੇ ਸਾਈਡਾਂ ਤੇ ਸਾਡੀ ਗ੍ਰੀਨਰੀ ਬਹੁਤ ਹੈ। ਵੱਡੇ ਪੌਦੇ ਨਾ ਹੋਣ ਕਰਕੇ ਅਸੀਂ ਜਿਹੜਾ ਪੀਂਘਾਂ ਦਾ ਇੰਤਜ਼ਾਮ ਬੜੇ ਢੰਗ ਨਾਲ ਕੀਤਾ ਕਿ ਬੱਚਿਆਂ ਨੂੰ ਪਤਾ ਲੱਗਦਾ ਰਹੇ। ਗਾਂਹ ਨੂੰ ਅਸੀਂ ਇਹ ਦਰਖਤਾਂ ਦੇ ਪਾਵਾਂਗੇ, ਮਤਲਬ ਆਹ ਸਟਾਲਾਂ ਲਾਈਆਂ, ਮੇਲੇ ਦਾ ਰੂਪ ਦਿੱਤਾ ਅਸੀਂ। ਹਰ ਤਰ੍ਹਾਂ ਦੀ ਸਟਾਲ ਲਾਈ ਹੈ, ਜਲੇਬੀਆਂ, ਪਕੌੜੇ, ਆਈਸਕ੍ਰੀਮ, ਗੋਲ ਗੱਪੇ, ਟਿੱਕੀਆਂ, ਹਰ ਚੀਜ਼ ਦੀ ਸਟਾਲ ਲਾਈ ਇਸ ਕਰਕੇ ਕਿ ਇਹ ਮੇਲੇ ਦਾ ਰੂਪ ਧਾਰ ਜੇ ਤੇ ਧਾਰਿਆ ਵੀ ਮੇਲੇ ਦਾ। ਹਾਲੀ ਸਾਹਿਬ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ।
ਪਾਰਕ ਐਵਨਿਊ Faridkot ਜਿਹੜੀ Faridkot ਦੀ ਮੰਨੀ ਹੋਈ ਕਲੋਨੀ ਹੈ ਤੇ ਗ੍ਰੀਨਰੀ ਪੱਖੋਂ, ਵਾਤਾਵਰਨ ਪੱਖੋਂ ਬੂਟੇ ਵੀ ਬਹੁਤ ਲਾਏ ਹੈ। ਹਰ ਮਜ਼ਹਬ ਦੇ ਲੋਕ ਰਹਿੰਦੇ ਆ ਔਰ ਮਿਲ ਜੁਲ ਕੇ ਰਹਿੰਦੇ ਆ। ਅਸੀਂ ਬਹੁਤ ਸਾਰੇ ਤਿਉਹਾਰ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ, ਗੁਰੂ ਨਾਨਕ ਦੇਵ ਜੀ ਦਾ ਮਨਾਉਂਦੇ ਆ।
ਗੁਰੂ ਰਵਿਦਾਸ ਜੀ ਦਾ, ਸਾਰੇ ਮਿਲ ਕੇ ਮਨਾਉਂਦੇ ਜੀ। ਇਸੇ ਤਰ੍ਹਾਂ ਜਿਹੜੇ ਤਿਉਹਾਰ ਨੇ, ਜਿਵੇਂ ਲੋਹੜੀ ਦਾ ਤਿਉਹਾਰ ਹੈ ਤੇ ਉਹ ਵੀ ਸਾਰੇ ਮਿਲ ਕੇ ਲਿਆਉਣੇ ਆ। ਔਰ ਤੁਸੀਂ ਦੇਖੋ ਅੱਜ ਪੰਜਾਬ ਦਾ ਜਿਹੜਾ ਉਹ ਤੀਆਂ, ਸਾਉਣ ਦਾ ਮਹੀਨਾ ਚੱਲਦਾ ਹੈ ਤੇ ਸਾਰੀ ਕਲੋਨੀ ਮਿਲ ਕੇ ਲੇਡੀਜ਼ ਔਰ ਬੱਚੇ ਸਾਰੇ ਉਹ ਰਲ ਮਿਲ ਕੇ ਮਨਾ ਰਹੇ ਆ। ਔਰ ਮੈਂ ਸਾਰੇ ਹੀ ਪੰਜਾਬੀਆਂ ਨੂੰ ਇਹ ਖਾਸ ਤੌਰ ਤੇ ਅਪੀਲ ਕਰੂੰਗਾ ਕਿ ਜਿੱਥੇ ਵੀ ਤੁਸੀਂ ਰਹਿੰਦੇ ਹੋ, ਰਲ ਮਿਲ ਕੇ ਰਹੋ ਔਰ ਆਪਦਾ ਭਾਈਚਾਰਾ ਕਾਇਮ ਰੱਖੋ।
ਸਾਡੀ ਕਲੋਨੀ 'ਚ ਕਰੀਬ 125 ਘਰ ਹੈ, ਜਿਹੜੇ ਕਿ ਬਹੁਤ ਵਧੀਆ ਤਰੀਕੇ ਨਾਲ ਸਾਰੇ ਰਲ ਮਿਲ ਕੇ ਰਹਿੰਦੇ ਆ ਤੇ ਸਾਰੇ ਹੀ ਧਰਮਾਂ ਦੇ ਫੰਕਸ਼ਨ ਅਸੀਂ ਬਹੁਤ ਵਧੀਆ ਮਨਾਉਂਦੇ ਆ ਤੇ ਏਕਤਾ ਬਹੁਤ ਜ਼ਿਆਦਾ ਸਾਡੇ। ਦੂਸਰਾ, ਅੱਜ ਜਿਹੜਾ ਸ਼ਾਰਟ ਟਾਈਮ ਦੇ ਉੱਤੇ ਅਚਾਨਕ ਹੀ ਪ੍ਰੋਗਰਾਮ ਬਣਿਆ, ਇੱਕਦਮ ਦਿਮਾਗ 'ਚ ਆਇਆ ਵੀ ਕਿਉਂ ਨਾ ਆਪਾਂ ਆਹ ਸਾਉਣ ਦਾ ਮਹੀਨਾ ਵੀ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਵੇ। ਨਹੀਂ ਤਾਂ ਅਸੀਂ ਬਹੁਤ ਵੱਡੇ ਲੈਵਲ ਤੇ ਕਰਨਾ ਸੀ। ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਵੀ ਝੂਟੇ ਵਗੈਰਾ, ਝੂਲੇ ਵਗੈਰਾ ਲਾਏ ਤੇ ਸਟਾਲਾਂ ਵਗੈਰਾ ਲਾਈਆਂ ਵੀ ਨਿੱਕੇ ਬੱਚਿਆਂ ਵਾਸਤੇ ਤੇ ਔਰਤਾਂ ਵਾਸਤੇ।